ਉਹੀ ਸੱਤ ਕਿਲੋਮੀਟਰ ਦਾ ਟਰੈਕ ਹੋ ਗਿਆ ਕੰਪਲੀਟ, ਡੇਢ ਕਿਲੋਮੀਟਰ ਦਾ ਟਰੈਕ ਬਾਕੀ ਆ। ਤੇ ਹੁਣ ਲੈ ਆਪਾਂ ਥੋੜੀ ਜਿਹੀ ਰੈਸਟ।
ਹੈਲੋ,
ਫਿੱਟ ਮੁੰਡਿਓ?
ਇੱਕ ਨੰਬਰ।
ਕਿਵੇਂ ਆ? ਗਗਨ ਬੋਲਦਾ।
ਕਹਿੰਦੇ ਇੱਥੇ ਥੋੜੀ ਨੈਟਵਰਕ ਆਹੀ ਤੇ ਘਰੇ ਵੀ ਗੱਲ ਕਰ ਰਹੇ ਮੁੰਡੇ।
ਹੋ ਠੀਕ ਹੈ?
ਪਰ ਘਰ ਦੇ ਪੁੱਛ ਨਹੀਂ ਰਹੇ ਇਹਨੂੰ।
ਵਧੀਆ, ਕੀ ਕਰੀ ਜਾਂਦੇ ਹੋ?
ਘਰ ਦੇ ਕਹਿ ਰਹੇ ਆ ਵੀ ਦੋ ਮਹੀਨੇ ਹੋਰ ਲਾ ਗਿਆ।
ਹੈਂ
ਬੋਲ।
ਲੈ
ਸਾਰੇ ਜਣੇ ਆ ਕੇ ਦਿਖਾ ਦੇ ਬੈਕ ਕੈਮਰਾ,
ਅਸੀਂ ਤਾਂ ਹੋਰ ਹੀ ਦੁਨੀਆ ਚ ਆ ਗਏ।
ਦਿਖਾ ਦੇ ਬੈਕ ਕੈਮਰਾ ਕਰਕੇ।
ਬਾਈ, ਜਲਦੀ ਆ, ਰਾਜ ਨਹੀਂ ਟੱਪ ਜਾਂਗੇ ਬਾਈ।
ਵਿਊ ਬਹੁਤ ਸੋਹਣਾ, ਮੀਂਹ ਫੇਰ ਵੱਧ ਗਿਆ ਤੇ ਆਰਮੀ ਦਾ ਕੈਂਪ ਹੈ ਇੱਥੇ, ਇੰਡੀਅਨ ਆਰਮੀ ਦਾ, ਤੇ ਉਹ ਹੈਲੀਪੈਡ ਆ ਗਿਆ ਇਹਨਾਂ ਦਾ। ਤੇ ਸਾਡੇ ਨੌਜਵਾਨ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਕੇ ਅੱਗੇ ਪਹੁੰਚਦੇ ਹੋਏ।
ਚੁੱਪ ਓਏ।
ਚੋਬਰ ਕਹਿੰਦੇ ਆ ਵੀ ਇੱਥੇ ਚੜਨਾ, ਕਹਿੰਦੇ ਘੋੜੀ ਤੇ, ਖੱਚਰ ਖੱਚਰ ਤੇ ਚੜਨਾ, ਕਹਿੰਦੇ
ਟੈਂਟ ਇੱਥੇ।
ਵਿਕਟਾਂ ਪੰਜਾਬ ਤੇ।
ਖੱਚਰ ਤੇ ਚੜਨਾ।
ਓਏ, ਆਰਮੀ ਵਾਲੇ ਖੇਡਦੇ ਉਹਨਾਂ ਨਾਲ।
ਸਾਡੀ ਹਾਲਤ ਪਤਲੇ ਪਜਾਮੇ ਵਰਗੀ ਹੋ ਚੁੱਕੀ ਹੈ ਸਾਰਿਆਂ ਦੀ ਹੁਣ।
ਪਤਲੇ ਪਜਾਮੇ ਵਰਗੀ।
ਚਲੋ ਚਲੋ ਉਤਰੋ ਬਾਈ।
ਸਾਡੀ ਹਾਲਤ ਪਤਲੇ ਪਜਾਮੇ ਵਰਗੀ ਹੋ ਚੁੱਕੀ ਹੈ। ਸੋਨੂ ਕਹਿੰਦਾ ਮੇਰਾ ਬੈਟਰੀ ਲੋ ਹੋ ਗਿਆ।
ਲੋ ਫੁੱਲ ਚਾਰਜ ਆ ਬਾਈ, ਐਵੇਂ ਕਹਿੰਦਾ।